ਸਾਡੇ ਨਾ ਭਾਰਤ ਦੇ ਵਿੱਚ ਖਾਸ ਕਰਕੇ ਭਾਰਤ ਦੇ ਬਹੁਤ ਸਾਰੇ ਸਾਧੂ ਨੇ, ਤੇ ਆਪਾਂ ਵੇਖਦੇ ਹਾਂ ਉਹਨਾਂ ਨੇ ਆਪਣੇ ਨਾਮ ਦੇ ਅੱਗੇ ਇੱਕ ਸੌ ਅੱਠ ਲਗਾਇਆ ਹੋਇਆ ਕਈਆਂ ਨੇ। ਧੰਨ ਧੰਨ ਬਾਬਾ ਸ਼੍ਰੀਮਾਨ ਇੱਕ ਸੌ ਅੱਠ ਜੀ, ਧੰਨ ਧੰਨ ਸ਼੍ਰੀਮਾਨ ਸੰਤ ਇੱਕ ਸੌ ਅੱਠ ਜੀ। ਕਈਆਂ ਨੇ ਸੱਤ ਸੌ ਸੱਤ ਵੀ ਲਗਾਇਆ ਹੋਇਆ, ਤੇ ਕਈ ਐਸੇ ਨੇ ਜਿਨ੍ਹਾਂ ਨੇ ਇੱਕ ਹਜ਼ਾਰ ਅੱਠ ਵੀ ਲਗਾਇਆ ਹੋਇਆ। ਇਹਦਾ ਮਤਲਬ ਕੀ ਹੈ? ਕਹਿੰਦੇ ਇਹ ਵੀ ਇੱਕ ਡਿਗਰੀ ਹੁੰਦੀ ਹੈ। ਇਹ ਵੀ ਡਿਗਰੀ ਜਿਹਨੂੰ ਮਿਲ ਜਾਵੇ ਉਹ ਆਪਣੇ ਨਾਮ ਦੇ ਅੱਗੇ ਇੱਕ ਸੌ ਅੱਠ, ਸੱਤ ਸੌ ਸੱਤ ਜਾਂ ਇੱਕ ਹਜ਼ਾਰ ਅੱਠ ਲਗਾ ਸਕਦਾ ਹੈ। ਪਰ ਸਾਨੂੰ ਪਤਾ ਤਾਂ ਹੋਵੇ ਵੀ ਇਹ ਹੈ ਕੀ ਚੀਜ਼ ਆ। ਇੱਥੇ ਮੈਂ ਬੇਨਤੀ ਕਰਦੇ ਹਾਂ, ਜਦੋਂ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੀ ਬਾਣੀ ਪੜ੍ਹਦੇ ਹਾਂ, ਆਪਣੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹਦੇ ਹਾਂ, ਤਾਂ ਸਾਡੇ ਸਤਿਗੁਰਾਂ ਨੇ ਤੇ ਪੁਰਾਤਨ ਗੁਰਸਿੱਖਾਂ ਨੇ ਆਪਣੇ ਨਾਮ ਦੇ ਅੱਗੇ ਕਦੇ ਵੀ ਇੱਕ ਸੌ ਅੱਠ ਨਹੀਂ ਲਗਾਇਆ, ਨਾ ਸੱਤ ਸੌ ਸੱਤ ਲਗਾਇਆ ਤੇ ਨਾ ਇੱਕ ਹਜ਼ਾਰ ਅੱਠ ਲਗਾਇਆ। ਸਾਡੇ ਸਤਿਗੁਰਾਂ ਦੇ ਨਾਮ ਅੱਗੇ ਜਿੰਨਾ ਮਹਾਂਪੁਰਖਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ ਜਾਂ ਦਸ ਗੁਰੂ ਸਾਹਿਬਾਨ ਹੋਏ ਨੇ, ਇਹਨਾਂ ਦੇ ਨਾਮ ਅੱਗੇ ਸੰਤ ਲਾਇਆ ਜਾਂਦਾ, ਸਤਿਗੁਰ ਲਾਇਆ ਜਾਂਦਾ, ਮਹਾਂਪੁਰਖ ਵੀ ਲਾ ਦਿੰਦੇ ਹਾਂ ਅਸੀਂ, ਬਾਬਾ ਵੀ ਲਾ ਦਿੰਦੇ ਹਾਂ, ਪਰ ਇਹਨਾਂ ਦੇ ਨਾਮ ਦੇ ਨਾਲ ਇੱਕ ਸੌ ਅੱਠ, ਸੱਤ ਸੌ ਸੱਤ ਜਾਂ ਇੱਕ ਹਜ਼ਾਰ ਅੱਠ ਨਹੀਂ ਮਿਲੇਗਾ, ਤੇ ਨਾ ਹੀ ਗੁਰਸਿੱਖਾਂ ਦੇ ਨਾਮਾਂ ਨਾਲ ਲੱਗਿਆ ਮਿਲੇਗਾ। ਸਾਡੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਗੁਰੂ, ਸਤਿਗੁਰੂ ਕਹਿ ਕੇ ਸੰਬੋਧਨ ਕਰਦੇ ਹਾਂ, ਤੇ ਜਿਹੜੇ ਗੁਰਸਿੱਖ ਨੇ ਨਾ ਉਹਨਾਂ ਨੂੰ ਅਸੀਂ ਸਤਿਕਾਰ ਦੇ ਨਾਲ ਭਾਈ ਸਾਹਿਬ ਜੀ ਕਹਿੰਦੇ ਹਾਂ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਾਬਾ ਜੀ ਕਹਿੰਦੇ ਹਾਂ। ਹੁਣ ਵੇਖੋ, ਸਿੱਖ ਧਰਮ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਅਸੀਂ ਕਹਿੰਦੇ ਹਾਂ, ਉਹਨਾਂ ਦੇ ਨਾਲ ਬਾਬਾ ਸ਼ਬਦ ਲਗਾਉਂਦੇ ਹਾਂ। ਬਾਬਾ ਬਿਧੀ ਚੰਦ ਜੀ ਤੇ ਬਾਬਾ ਬਚਿੱਤਰ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਬਘੇਲ ਸਿੰਘ ਜੀ, ਇਸ ਤਰ੍ਹਾਂ ਐਸੇ ਗੁਰਸਿੱਖ ਨੇ ਜਿਨ੍ਹਾਂ ਦੇ ਨਾਮ ਅੱਗੇ ਅਸੀਂ ਬਾਬਾ ਸ਼ਬਦ ਲਗਾਉਂਦੇ ਹਾਂ, ਤੇ ਐਸੇ ਵੀ ਗੁਰਸਿੱਖ ਨੇ ਜਿਨ੍ਹਾਂ ਦੇ ਨਾਲ ਅਸੀਂ ਭਾਈ ਸਾਹਿਬ ਵੀ ਲਗਾਉਂਦੇ ਹਾਂ, ਜਿਵੇਂ ਭਾਈ ਸਾਹਿਬ ਭਾਈ ਮਰਦਾਨਾ ਜੀ, ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ। ਸੋ ਗੁਰੂ ਪਿਆਰਿਓ, ਐਸੇ ਬਹੁਤ ਸਾਰੇ ਗੁਰਸਿੱਖ ਨੇ ਜਿਨ੍ਹਾਂ ਦੇ ਨਾਮ ਅੱਗੇ ਬਾਬਾ ਸ਼ਬਦ ਜਾਂ ਭਾਈ ਸ਼ਬਦ ਲੱਗਿਆ ਹੋਇਆ ਹੈ, ਪਰ ਉਹਨਾਂ ਨੇ ਵੀ ਆਪਣੇ ਨਾਮ ਅੱਗੇ ਨਾ ਤਾਂ ਇੱਕ ਸੌ ਅੱਠ ਲਗਾਇਆ, ਨਾ ਸੱਤ ਸੌ ਸੱਤ ਲਗਾਇਆ ਤੇ ਨਾ ਇੱਕ ਹਜ਼ਾਰ ਅੱਠ ਲਗਾਇਆ। ਇਹ ਸ਼ਬਦ ਫਿਰ ਕਿੰਨਾ ਦਾ? ਇਹ ਜਿਹੜਾ ਸ਼ਬਦ ਹੈ ਸੋ ਗੁਰੂ ਪਿਆਰਿਓ, ਇਹ ਹਿੰਦੂ ਭਾਈਚਾਰੇ ਦੇ ਜਿੰਨੇ ਵੀ ਉਹ ਮਹਾਂਪੁਰਖ, ਉਹ ਸਾਧੂ, ਉਹ ਸੰਤ, ਉਹ ਤਪਸਵੀ, ਉਹ ਗਿਆਨੀ, ਉਹ ਸਾਧੂ, ਉਹ ਜੋਗੀ ਹੋਏ ਨੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇੱਕ ਸੌ ਅੱਠ ਗ੍ਰੰਥਾਂ ਦਾ ਅਧਿਐਨ ਕੀਤਾ, ਉਹਨਾਂ ਨੂੰ ਪੜ੍ਹਿਆ, ਉਹਨਾਂ ਨੂੰ ਸਮਝਿਆ, ਉਹਨਾਂ ਨੂੰ ਵਿਚਾਰਿਆ, ਉਹਨਾਂ ਦੇ ਨਾਮ ਦੇ ਅੱਗੇ ਇੱਕ ਸੌ ਅੱਠ ਲਗਾਇਆ ਜਾਂਦਾ। ਹੁਣ ਇੱਕ ਸੌ ਅੱਠ ਕਿਹੜੇ ਗ੍ਰੰਥ ਨੇ ਉਹ? ਜੋੜ ਤੁਸੀਂ ਆਪੇ ਕਰ ਲਿਓ। ਇਹ ਮੈਂ ਬੇਨਤੀ ਕਰ ਦਿੰਦਾ ਵੀ ਕਿਹੜੇ ਕਿਹੜੇ ਗ੍ਰੰਥ ਨੇ। ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ ਤੇ ਇੱਕ ਗਾਇਤਰੀ ਮੰਤਰ ਹੈ। ਕਈ ਵਿਦਵਾਨਾਂ ਨੇ ਗਾਇਤਰੀ ਮੰਤਰ ਦੀ ਜਗ੍ਹਾ ਸ੍ਰੀ ਭਾਗਵਤ ਗੀਤਾ ਜੀ ਆਖਿਆ। ਹੁਣ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਲੈ ਲਓ, ਜਾਂ ਤਾਂ ਭਾਗਵਤ ਗੀਤਾ ਜਾਂ ਗਾਇਤਰੀ ਮੰਤਰ। ਜਦੋਂ ਤੁਸੀਂ ਇਹਨਾਂ ਦਾ ਜੋੜ ਕਰੋਗੇ ਉਹ ਇੱਕ ਸੌ ਅੱਠ ਬਣਦਾ ਹੈ। ਸੋ ਹਿੰਦੂ ਧਰਮ ਦੇ ਵਿੱਚ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਕਈ ਸਾਧੂ ਸੰਤ ਮਹਾਤਮਾ ਸ੍ਰੀ ਸ੍ਰੀ ਨਾਮ ਆਪਣੇ ਅੱਗੇ ਲਗਾਉਂਦੇ ਨੇ, ਨਾਮ ਦੇ ਉਹ ਸ੍ਰੀ ਸ੍ਰੀ ਅਨੰਤ ਵੀ ਲਗਾਉਂਦੇ ਨੇ, ਉੱਥੇ ਹੀ ਇੱਕ ਸੌ ਅੱਠ ਲਗਾਉਂਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਉਹ ਸਾਧੂ ਨੇ, ਸੰਤ ਨੇ, ਰਿਸ਼ੀ ਨੇ, ਮੁਨੀ ਨੇ, ਉਹਨਾਂ ਨੇ ਇੱਕ ਸੌ ਅੱਠ ਗ੍ਰੰਥਾਂ ਦਾ ਅਧਿਐਨ ਕੀਤਾ ਹੋਇਆ, ਉਹ ਪੜ੍ਹੇ ਹੋਏ ਨੇ, ਉਹਨਾਂ ਨੇ ਵਿਚਾਰੇ ਹੋਏ ਨੇ, ਤਾਂ ਕਰਕੇ ਉਹ ਆਪਣੇ ਨਾਮ ਦੇ ਅੱਗੇ ਇੱਕ ਸੌ ਅੱਠ ਲਗਾਉਂਦੇ ਨੇ। ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਇੱਕ ਜੋ ਗਾਇਤਰੀ ਮੰਤਰ ਜਾਂ ਗਾਇਤਰੀ ਮੰਤਰ ਦੀ ਜਗ੍ਹਾ ਤੇ ਸ੍ਰੀ ਭਾਗਵਤ ਗੀਤਾ, ਇਹ ਇੱਕ ਸੌ ਅੱਠ ਤਾਂ ਬਣਦਾ ਹੈ। ਸੋ ਆਪਣੇ ਸਿੱਖ ਬਾਬਿਆਂ ਨੇ ਵੀ ਲਗਾਏ ਹੋਏ ਨੇ। ਸਿੱਖਾਂ ਦੇ ਵਿੱਚ ਪੁੱਛ ਕੇ ਵੇਖੋ ਖਾਂ, ਤੁਸੀਂ ਇੱਕ ਸੌ ਅੱਠ ਕਿਉਂ ਲਗਾਇਆ? ਬਸ ਦੇਖਾ ਦੇਖੀ ਲਵਾ ਲਾਇਆ ਹੈ, ਮਤਲਬ ਨਹੀਂ ਪਤਾ। ਆਖੋ ਸਤਨਾਮ। ਤੇ ਜਿਨ੍ਹਾਂ ਨੇ ਲਾਇਆ ਇੱਕ ਸੌ ਅੱਠ ਉਹਨਾਂ ਨੂੰ ਪਤਾ ਕਰੋ, ਪੁੱਛੋ ਖਾਂ ਵੀ ਤੁਸੀਂ ਇੰਨੇ ਗ੍ਰੰਥ ਪੜ੍ਹੇ ਨੇ? ਮੇਰੇ ਖਿਆਲ ਨਾਲ ਜਿਨ੍ਹਾਂ ਨੇ ਇੱਕ ਸੌ ਅੱਠ ਸਿੱਖ ਧਰਮ ਵਾਲਿਆਂ ਨੇ ਲਗਾਇਆ, ਸਾਡੇ ਬਾਬਿਆਂ ਨੇ, ਉਹਨਾਂ ਨੇ ਇਹ ਗ੍ਰੰਥ ਵੇਖੇ ਵੀ ਨਹੀਂ ਹੋਣਗੇ, ਪੜ੍ਹਨੇ ਤਾਂ ਬੜੀ ਦੂਰ ਦੀ ਗੱਲ ਹੈ। ਪਰ ਇੱਥੇ ਹੀ ਗੱਲ ਥੋੜ੍ਹੀ ਮੁੱਕਦੀ ਹੈ, ਇੱਥੇ ਤਾਂ ਇੱਕ ਸੌ ਅੱਠ ਤੋਂ ਵੀ ਉੱਪਰ ਟੱਪੇ ਹੋਏ ਨੇ। ਸੋ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਸੌ ਅੱਠ ਜਿਹੜਾ ਸ਼ਬਦ ਆਇਆ ਉਹ ਇਹ ਗ੍ਰੰਥਾਂ ਦਾ ਜੋੜ ਕਰਕੇ ਆਇਆ ਹੈ। ਤੇ ਇਹ ਹਿੰਦੂ ਧਰਮ ਦੇ ਵਿੱਚ ਇਹ ਵੀ ਮਨੌਤ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਵੀ ਥਿਊਰੀ ਹੈ ਵੀ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਹੁੰਦੀ ਹੈ ਤੇ ਉਹ ਮਾਲਾ ਦੇ ਆਧਾਰ 'ਤੇ ਵੀ ਇੱਕ ਸੌ ਅੱਠ ਲਗਾ ਲਗਾਉਂਦੇ ਨੇ। ਫਿਰ ਇੱਕ ਸੌ ਅੱਠ ਕਹਿੰਦੇ ਜਿਹੜੀਆਂ ਬਾਰਾਂ ਰਾਸ਼ੀਆਂ ਹੁੰਦੀਆਂ ਨੇ ਨਾ, ਜਿਹੜੇ ਰਾਸ਼ੀ ਫਲ ਪੜ੍ਹਦੇ ਨੇ, ਉਹ ਬਾਰਾਂ ਰਾਸ਼ੀਆਂ ਨੌ ਗ੍ਰਹਿਾਂ ਦੇ ਆਧਾਰ 'ਤੇ ਬਣੀਆਂ ਨੇ। ਤੁਸੀਂ ਬਾਰਾਂ ਨੂੰ ਨੌ ਨਾਲ ਗੁਣਾ ਕਰੋਗੇ ਫਿਰ ਇੱਕ ਸੌ ਅੱਠ ਬਣਦਾ। ਕਈਆਂ ਦੀ ਮਨੌਤ ਇਹ ਹੈ ਕਿ ਇੱਕ ਸੌ ਅੱਠ ਬਾਰਾਂ ਰਾਸ਼ੀਆਂ ਤੇ ਨੌ ਗ੍ਰਹਿਾਂ ਦੇ ਆਧਾਰ 'ਤੇ ਲਗਾਇਆ ਜਾਂਦਾ। ਤੇ ਫਿਰ ਚੌਥੀ ਗੱਲ ਉਹ ਇਹ ਕਹਿੰਦੇ ਨੇ, ਕਹਿੰਦੇ ਸਤਾਈ ਨਛੱਤਰ ਹੋਏ ਨੇ।
ਇਹ ਵੀ ਇੱਕ ਹਿੰਦੂ ਧਰਮ ਦੇ ਵਿੱਚ ਮਨੌਤ ਹੈ ਆਪਣੀ ਉਹਨਾਂ ਦੀ। ਉਹ ਕਹਿੰਦੇ ਸਤਾਈ ਨਛੱਤਰ ਨੇ, ਸਤਾਈ ਨਛੱਤਰ ਚਾਰੇ ਦਿਸ਼ਾਵਾਂ ਵੱਲ ਨੇ, ਤੇ ਚਾਰ ਨੂੰ ਸਤਾਈ ਨਾਲ ਗੁਣਾ ਕਰ ਦਿਓ ਜਾਂ ਸਤਾਈ ਨੂੰ ਚਾਰ ਨਾਲ ਗੁਣਾ ਕਰ ਦਿਓ, ਇੱਕ ਸੌ ਅੱਠ ਗਿਣਤੀ ਬਣਦੀ ਆ। ਉਹ ਕਹਿੰਦੇ ਅਸੀਂ ਤਾਂ ਇੱਕ ਸੌ ਅੱਠ ਲਗਾਉਂਦੇ ਹਾਂ। ਤੇ ਇੱਕ ਹੋਰ ਥਿਊਰੀ, ਇੱਕ ਹੋਰ ਮਨੌਤ ਹੈ, ਕਹਿੰਦੇ ਇੱਕ ਆਪਣੇ ਨਾਮ ਅੱਗੇ ਤਾਂ ਲਗਾਇਆ ਜਾਂਦਾ ਕਿ ਅਸੀਂ ਬ੍ਰਹਮ ਨੂੰ ਮੰਨਦੇ ਹਾਂ ਇੱਕ, ਤੇ ਉਸ ਤੋਂ ਬਾਅਦ ਆਉਂਦੀ ਹੈ ਜ਼ੀਰੋ। ਜ਼ੀਰੋ ਅਸੀਂ ਤਾਂ ਲਗਾਉਂਦੇ ਹਾਂ, ਕਹਿੰਦੇ ਅਸੀਂ ਆਪਣੇ ਵਿਕਾਰਾਂ ਨੂੰ, ਜਿਹੜੇ ਅੰਦਰ ਵਿਕਾਰ ਨੇ ਜਾਂ ਆਪਣੇ ਭੈੜੇ ਵਿਚਾਰਾਂ ਨੂੰ ਖਤਮ ਕਰਕੇ ਅਸੀਂ ਸੁੰਨਿਆ ਬਣ ਜਾਂਦੇ ਹਾਂ, ਜ਼ੀਰੋ ਹੋ ਜਾਂਦੇ ਹਾਂ, ਖਤਮ ਹੋ ਜਾਂਦੇ ਹਾਂ, ਇਸ ਕਰਕੇ ਉਹ ਜ਼ੀਰੋ ਆ ਜਾਂਦੀ ਹੈ। ਤੇ ਫਿਰ ਕਹਿੰਦੇ ਜਿਹੜਾ ਅੱਠ ਲੱਗਦਾ ਉਹ ਕਿਉਂ ਲੱਗਦਾ? ਕਹਿੰਦੇ ਜਿਹੜਾ ਉਹ ਅੱਠ ਹੈ ਨਾ, ਉਹ ਅੱਠ ਪੰਜ ਤੱਤ ਤੇ ਤਿੰਨ ਗੁਣ ਨੇ। ਪੰਜ ਤੱਤ ਆਪਾਂ ਨੂੰ ਸਾਰਿਆਂ ਨੂੰ ਪਤਾ ਨੇ, ਅੱਗ, ਹਵਾ, ਪਾਣੀ, ਮਿੱਟੀ ਤੇ ਆਕਾਸ਼। ਤੇ ਫਿਰ ਤਿੰਨ ਤੱਤ ਕਿਹੜੇ ਨੇ? ਤਿੰਨ, ਰਜੋ, ਤਮੋ ਤੇ ਸਤੋ। ਤੇ ਗੁਰੂ ਪਿਆਰਿਓ, ਇਹ ਜਿਹੜੇ ਪੰਜ ਤੱਤ ਹੋ ਗਏ ਤੇ ਤਿੰਨ ਗੁਣ ਹੋ ਗਏ, ਰਜੋ, ਸਤੋ ਤੇ ਤਮੋ, ਇਹਨਾਂ ਦੀ ਗਿਣਤੀ ਅੱਠ ਬਣਦੀ ਹੈ। ਇੱਕ ਬ੍ਰਹਮ ਨੂੰ ਮੰਨਦੇ ਆ, ਕਹਿੰਦੇ ਆਪਣੇ ਵਿਕਾਰਾਂ ਨੂੰ ਮਾਰ ਕੇ ਅਸੀਂ ਸੁੰਨਿਆ ਹੋ ਜਾਂਦੇ ਹਾਂ, ਉਹ ਜ਼ੀਰੋ ਲਗਾ ਦਿੰਦੇ ਹਾਂ। ਤੇ ਕਹਿੰਦੇ ਪੰਜ ਤੱਤ ਤੇ ਤਿੰਨ ਗੁਣ ਮਿਲਾ ਕੇ ਅੱਠ ਬਣ ਜਾਂਦਾ, ਇੱਕ ਸੌ ਅੱਠ ਤਾਂ ਲਗਾਉਂਦੇ ਆ। ਇਹ ਉਹਨਾਂ ਦੇ ਆਪਣੇ ਧਰਮ ਦੇ ਮੁਤਾਬਕ ਹੈ। ਪਰ ਹੁਣ ਜਿਹੜਾ ਇੱਕ ਸੌ ਅੱਠ ਹੈ, ਇਹਦੇ ਪ੍ਰਤੀ ਮੈਂ ਬੇਨਤੀ ਕਰ ਦਿੱਤੀ ਕਿ ਉਹਨਾਂ ਦੇ ਇੱਕ ਸੌ ਅੱਠ ਗ੍ਰੰਥ ਨੇ, ਜਿਹੜਾ ਉਹਨਾਂ ਇੱਕ ਸੌ ਅੱਠ ਗ੍ਰੰਥਾਂ ਦਾ ਗਿਆਤਾ ਹੈ ਉਹੀ ਆਪਣੇ ਨਾਮ ਦੇ ਅੱਗੇ ਭਾਈ ਇੱਕ ਸੌ ਅੱਠ ਲਗਾ ਸਕਦਾ ਹੈ। ਸੋ ਇੱਕ ਹੁਣ ਕਈਆਂ ਨੇ ਸੱਤ ਸੌ ਸੱਤ ਲਗਾਇਆ, ਸੱਤ ਸੌ ਸੱਤ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਮਿਲਦਾ, ਨਾ ਤਾਂ ਹਿੰਦੂ ਧਰਮ ਦੇ ਵਿੱਚ ਮਿਲਦਾ, ਸਿੱਖ ਧਰਮ ਦੇ ਵਿੱਚ ਤਾਂ ਹੈ ਹੀ ਨਹੀਂ। ਫਿਰ ਇੱਕ ਹਜ਼ਾਰ ਅੱਠ ਵੀ ਲਗਾਉਂਦੇ ਨੇ ਕਈ, ਉਹ ਜਿਹੜਾ ਇੱਕ ਹਜ਼ਾਰ ਅੱਠ ਹੈ ਉਹਦਾ ਵੀ ਕੋਈ ਮਤਲਬ ਨਹੀਂ। ਹੁਣ ਇੱਕ ਹਜ਼ਾਰ ਅੱਠ ਵੀ ਕੋਈ ਇੰਨੇ ਗ੍ਰੰਥ ਵੀ ਨਹੀਂ ਹੈਗੇ ਜਿਨ੍ਹਾਂ ਦੀ ਗਿਣਤੀ ਕਰਕੇ ਇੱਕ ਹਜ਼ਾਰ ਅੱਠ ਬਣ ਸਕੇ। ਸੋ ਇੱਕ ਸੌ ਅੱਠ ਦੇ ਵਿੱਚ ਇਹ ਜ਼ੀਰੋ ਲਗਾ ਕੇ ਤਾਂ ਕਰਕੇ ਵੀ ਇੱਕ ਸੌ ਅੱਠ ਥੋੜ੍ਹੀ ਬਣਨਾ, ਅਸੀਂ ਤਾਂ ਉਹੀ ਦਸਵਾਂ ਦਵਾਰ ਹੀ ਟੱਪ ਜਾਈਏ, ਤਾਂ ਕਰਕੇ ਕਈ ਇੱਕ ਹਜ਼ਾਰ ਅੱਠ ਲਗਾ ਦਿੰਦੇ ਨੇ। ਪਰ ਮੈਂ ਫੇਰ ਬੇਨਤੀ ਕਰਦੇ ਹਾਂ, ਸਿੱਖ ਧਰਮ ਦੇ ਵਿੱਚ ਸੰਤ ਬਣਨ ਦੀ ਜਿਹੜੀ ਪਦਵੀ ਹੈ ਉਹ ਇਹੋ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਜਿਨ੍ਹਾਂ ਨੂੰ ਭਾਈ ਸਾਸ ਗਿਰਾਸ, ਸਾਹ ਲੈਂਦਿਆਂ ਖਾਂਦਿਆਂ ਪੀਂਦਿਆਂ ਰੱਬ ਨਹੀਂ ਵਿਸਰਦਾ। ਹਰ ਨਾਮਾ ਮਨ ਮੰਤ, ਹਰੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ, ਉਹ ਨਾਮ ਰੂਪੀ ਮੰਤਰ ਆਪਣੇ ਜੀਵਨ ਦੇ ਵਿੱਚ ਦੁਹਰਾਉਂਦੇ ਨੇ। ਧੰਨ ਸੇ ਸੇਈ ਨਾਨਕਾ ਹੇ ਨਾਨਕ, ਉਹ ਧੰਨ ਨੇ। ਪੂਰਨ ਸੋਈ ਸੰਤ, ਅਸਲ ਦੇ ਵਿੱਚ ਉਹ ਸੰਤ ਨੇ ਜਿਹੜੇ ਰੱਬ ਨਾਲ ਇੱਕਮਿਕ ਹੋ ਗਏ। ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੂ ਮੂਲ ਸਾਈਂ ਜੇਹਿਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਿੱਖ ਧਰਮ ਦੇ ਵਿੱਚ ਇੱਕ ਸੌ ਅੱਠ ਦੀ ਜਿਹੜੀ ਕੋਈ ਮਹਾਨਤਾ ਨਹੀਂ ਹੈ, ਬਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਮਹਾਨਤਾ ਹੈ। ਜੇ ਅਸੀਂ ਮੰਨਾਂਗੇ, ਅਸੀਂ ਸਤਿਗੁਰਾਂ ਦਾ ਰੂਪ ਬਣ ਜਾਵਾਂਗੇ, ਕਿਉਂਕਿ ਗੁਰਬਾਣੀ ਆਖ ਰਹੀ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਜੇ ਨਹੀਂ ਮੰਨਦੇ ਫਿਰ ਸੱਚ ਆਖੋ, ਸੱਚ ਜਾਣੋ, ਅਸੀਂ ਸਤਿਗੁਰਾਂ ਤੋਂ ਕੋਹਾਂ ਦੂਰ ਹਾਂ।